ਮੈਂ ਆਇਆ ਸੀ ਇੱਧਰ ਫਾਜ਼ਿਲਕਾ ਵੱਲ, ਅਬੋਹਰ ਵੱਲ। ਇੱਧਰ ਦੇਖ ਕੇ ਦੇਖੋ, ਜਿਵੇਂ ਆਪਣੇ ਕੋਈ 50 ਸਾਲ ਪਹਿਲਾਂ, 100 ਸਾਲ ਪਹਿਲਾਂ ਕੋਈ ਐਂ ਘਰ ਹੁੰਦੇ ਸੀ, ਰਹਿਣੀ ਬਹਿਣੀ ਹੁੰਦੀ ਸੀ, ਉਵੇਂ ਦੀ ਰਹਿਣੀ ਬਹਿਣੀ ਹੈ ਲੋਕਾਂ ਦੀ। ਬਿਲਕੁਲ ਦੇਖੋ ਘਰ ਕਿਸੇ ਐਂ ਨਾਲ ਕੋਠਿਆਂ ਦੇ ਕੋਠੇ ਜੁੜੇ ਹੋਏ ਨੇ। ਸਾਰੀ ਰਹਿਣੀ ਬਹਿਣੀ ਲੋਕਾਂ ਦੀ ਆਪਣੇ ਤੋਂ 50 ਸਾਲ ਪੁਰਾਣੀ ਆ। ਕਿੰਨਾ ਵਧੀਆ ਜੀਅ ਲੱਗਦਾ ਯਾਰ ਇੱਥੇ, ਕਿੰਨੀ ਹਰੇਵਾਈ, ਆਲੇ ਦੁਆਲੇ ਦਰਖਤ ਹੀ ਦਰਖਤ। ਦੇਖੋ, ਸਾਰੇ ਘਰ ਐਵੇਂ ਕੋਠਿਆਂ ਨਾਲ ਕੋਠੇ ਜੁੜੇ ਹੋਏ ਨੇ ਸਾਰੇ। ਕਬੂਤਰ ਬੜੇ ਲੋਕਾਂ ਦੇ ਰੱਖੇ ਹੋਏ ਨੇ ਇੱਥੇ, ਦੇਖੋ। ਮੈਂ ਕਿਹਾ ਕਬੂਤਰ ਕਬਾਤਰ ਲੋਕਾਂ ਦੇ ਰੱਖੇ ਹੋਏ ਨੇ, ਮੈਂ ਕਿਹਾ ਬੜੇ, ਦੇਖੋ।
ਆਹ ਟਾਵਰ ਦੇ ਕੋਲ ਸਾਹਮਣੇ ਹੈ, ਆਹ ਟਾਵਰ ਹੈ ਨਾ।
ਹਾਂ ਜੀ।
ਸਾਈਡ ਤੇ ਹੈ ਨਾ, ਉਹ ਉੱਤਾ ਜਿਹਾ ਪੈਂਦਾ।
ਆਹ ਬੋਤਲ ਟੰਗੀ ਦਾ ਵੀ ਕੋਈ ਰਾਜ਼ ਹੈ ਇਹਦੇ 'ਚ।
ਹਾਂ।
ਐਵੇਂ ਦੀਆਂ ਬੋਤਲਾਂ ਤੁਹਾਨੂੰ ਇੱਧਰ ਘਰ ਘਰ ਮਿਲ ਜਾਣਗੀਆਂ ਰੱਖੀਆਂ ਹੋਈਆਂ। ਹਰ ਘਰ ਦੇ ਅੱਗੇ ਐਵੇਂ ਦੀ ਬੋਤਲ ਹੈ। ਇਹ ਕੁੱਤਿਆਂ ਤੋਂ ਰੱਖੀ ਹੋਈ ਹੈ ਤਾਂ ਕਿ ਕੰਧਾਂ ਖਰਾਬ ਨਾ ਕਰਨ, ਗਲੀਆਂ ਖਰਾਬ ਨਾ ਕਰਨ। ਇਹਦੇ ਵਿੱਚ ਨੀਲ ਪਾਇਆ ਹੋਇਆ, ਨੀਲ ਹੁਣ ਪਾਣੀ ਬਣ ਗਿਆ।
ਹਵੇਲੀ ਸੀਗੀ ਦੋ ਮੰਜ਼ਿਲ ਉੱਪਰ ਉੱਚੀ।
ਅੱਛਾ, ਇਹ ਖਜ਼ਾਨਾ ਫਿਰ ਕੌਣ ਲੈ ਗਿਆ ਜਿਹੜਾ ਨਿਕਲਿਆ ਸੀ ਇੱਥੋਂ?
ਉਹਨਾਂ ਲੈ ਗਏ ਕੋਈ ਪਿੰਡ ਵਾਲੇ, ਕੋਈ ਬਾਹਰ।
ਨਹੀਂ, ਪਿੰਡ ਦਿਆਂ ਨੂੰ ਮਿਲ ਗਿਆ ਫਿਰ ਉਹ ਖਜ਼ਾਨਾ?
ਮਿਲਿਆ ਹੈ, ਬਾਕੀ ਉਹ ਵਫਾ ਨਹੀਂ ਆਇਆ ਕਿਸੇ ਨੂੰ।
ਅੱਛਾ, ਟੁੱਟਵੇਂ ਘਰ ਲੈ ਗਏ ਉਹ ਖਜ਼ਾਨਾ।
ਉਹ ਜਦੋਂ ਕਹਿੰਦੇ ਨਾ ਵੀ ਜਿਹੜਾ ਔਤਰ ਦਾ ਧਨ ਹੈ ਨਾ, ਉਹ ਵਫਾ ਨਹੀਂ ਦਿੰਦਾ।
ਅੱਛਾ, ਔਤ ਦਾ ਸੀ।
ਹਾਂ।
ਜਵਾਕ ਜੱਲਾ ਨਹੀਂ ਸੀ ਉਹਦੇ ਕੋਈ, ਜਿਹਦਾ ਖਜ਼ਾਨਾ ਘਰ ਢਾਹਿਆ ਏ।
ਹਾਂ, ਸੱਤ ਰਾਣੀਆਂ ਸੀ।
ਆਹ ਲੋਕਾਂ ਦੇ ਹਜੇ ਕੱਚੇ ਪਏ ਨੇ ਘਰ ਬਹੁਤ ਦੇ ਤਾਂ।
ਆਹੋ, ਸੱਤ ਰਾਣੀਆਂ ਸੀ ਰਾਜੇ ਦੇ, ਜਿਹੜੇ ਇਹ ਚੋਰੀ ਚੱਕੀ ਚਲਿਆ ਜਾਂਦਾ ਭਾਵੇਂ ਸਾਰਾ ਪਿੰਡ।
ਇਹ ਹਵੇਲੀ ਕਿਹਦੀ ਹੈ ਇਹ ਪੁਰਾਣੀ?
ਹਾਂ।
ਉਹ ਹਾਂ।
ਇਹ ਵੀ ਉਹਨਾਂ ਦੀ ਹੈ।
ਅੱਛਾ, ਹੁਣ ਕਿਹਦੇ, ਕੌਣ ਰਹਿੰਦਾ ਇੱਥੇ?
ਹੁਣ ਤਾਂ ਇਹ ਮਹਾਜਨ ਹੈ, ਚੋਪੜੇ ਨੇ, ਬਾਜ਼ਾਰ ਤੇ ਸ਼ਹਿਰ ਚ ਰਹਿੰਦੇ ਨੇ।
ਅੱਛਾ, ਅੱਛਾ।
ਆਹ ਸਾਹਮਣੇ ਹਵੇਲੀ ਉਹਨਾਂ ਦੀ, ਆਹ ਸਾਹਮਣੇ ਬਾਗ ਬੂਗ ਤੇ ਆਹ ਸਫੈਦਾ ਸਫੂਦਾ ਸਭ ਉਹਨਾਂ ਦਾ।
ਹਾਂ, ਇੱਧਰ ਬਾਗ ਹੀ ਲੋਕਾਂ ਦੇ ਜ਼ਿਆਦੇ ਲਾਏ ਹੋਏ ਨੇ।
ਹਾਂਜੀ।
ਥੋੜ੍ਹੀ ਜਿਹੀ ਪਾਣੀ ਇੱਧਰ ਵਧੀਆ ਨਹੀਂ ਹੈਗਾ, ਹਨਾ?
ਹਾਂ, ਨਹੀਂ, ਪਾਣੀ ਕਿਤੇ ਕਿਤੇ ਹੈਗਾ।
ਹਾਂ, ਨਹਿਰ ਦੇ ਲਾਗੇ ਪਾਣੀ ਵਧੀਆ।
ਉਹ ਸਾਹਮਣੇ ਕੋਠਾ ਦੀਂਹਦਾ ਨਾ?
ਹਾਂ।
ਆਹ ਸਾਹਮਣੇ ਖੜਾ ਬਾਗ ਦੀ ਨੁੱਕਰ ਤੇ।
ਹਾਂ।
ਇਹ ਤੇ ਨਲਕਾ ਧੁੱਪ ਤੇ ਲੱਗਿਆ ਹੋਇਆ।
ਅੱਛਾ।
ਪਾਣੀ ਮੈਂ ਕਹਿੰਦਾ ਤੁਸੀਂ ਪੀ ਕੇ ਵੇਖੋ, ਇੱਕ ਨੰਬਰ।
ਅੱਛਾ, ਉਹੀ ਨਹਿਰ ਨੇੜੇ ਆ ਗਈ ਇੱਥੇ।
ਹਾਂ, ਇੰਨਾ ਠੰਡਾ ਪਾਣੀ, ਨਹਿਰ ਹੈ ਨਹੀਂ ਇੱਥੇ।
ਅੱਛਾ।
ਹਾਂ, ਉਹ ਸੈਂਪਲ ਲਾਇਆ ਨਲਕਾ। ਪਾਣੀ ਬਹੁਤ।
ਮੇਰਾ ਤਾਂ ਲਾਗੇ ਹੈ।
ਜਿਹੜਾ ਇਹ ਪਿੰਡ 'ਚ ਆ ਗਿਆ।
ਪਿੰਡ ਦਾ ਪਾਣੀ ਪੀ ਲਿਆ ਤਾਂ ਵਾਪਸ ਨਹੀਂ ਆਉਂਦਾ।
ਅੱਛਾ, ਵਾਪਸ ਨਹੀਂ ਜਾਂਦਾ ਜਿਹੜਾ ਇਹ ਪਿੰਡ 'ਚ ਆ ਗਿਆ। ਲੈ ਦੇਖ ਲੈ।
ਉਹ ਜੀ ਲਾ ਜਾਂਦਾ।
ਸਹੀ ਗੱਲ ਆ। ਬਾਈ ਕਹਿੰਦਾ ਜਿਹੜਾ ਪਿੰਡ 'ਚ ਆ ਗਿਆ, ਉਹ ਮੁੜ ਕੇ ਵਾਪਸ ਨਹੀਂ ਜਾਂਦਾ, ਜੀ ਲੱਗ ਜਾਂਦਾ ਅਗਲਾ ਦਾ।
ਹਾਂ।
ਹਾਂ, ਇਹ ਆ ਮਿੰਤੀ ਕਰ ਲਈ। ਹਾਂਜੀ, ਇੱਥੇ ਤਾਂ ਇਹ ਤਾਂ ਪਲੇਨ ਲਗਾਣਾ ਨਾ।
ਇਹ ਪਿੰਡ।
ਕਿਉਂ ਅਮਰਜੀਤ, ਲੱਗਦਾ ਜੀ ਇੱਥੇ ਆ ਕੇ?
ਵਾਧੂ।
ਹਨਾ?
ਬਿਲਕੁਲ।
ਆਪਣੇ ਤਾਂ ਟੈਂ ਟੈਂ ਪੈਂ ਪੈਂ ਚੱਲਦੀ ਆ।
ਆ ਦੇ ਬਾਈ, ਆ ਕਬੂਤਰ ਵੀ ਰੱਖੀ ਬੈਠਾ।
ਹਾਂ, ਜੀ ਲੱਗਦਾ ਇੱਧਰ।
ਹੁਣ ਆਪਾਂ ਪਿੱਲਰ ਇਹ ਮਿੱਟੀ ਕਰ ਲਈਏ ਇੱਕ ਵਾਰੀ।
ਜੀ ਲੱਗਦਾ ਭਾਈ ਆ ਕੇ ਇੱਧਰ।
ਇਹ ਮਾਲ ਥੋੜਾ ਜਿਹਾ।
ਬਹੁਤ ਵਧੀਆ ਏਰੀਆ।
ਹਾਂਜੀ, ਹਾਂਜੀ।
ਕਣਕਾਂ ਦੀ ਫਸਲਾਂ ਵੇਖਦੇ ਹਾਂ। ਬਾਗਾਂ ਦੀ ਫਸਲਾਂ, ਕਣਕਾਂ ਦੀ।